ਸ਼੍ਰੋਮਣੀ ਅਕਾਲੀ ਦਲ ਦਾ ਮੁੱਢਲਾ ਪਿੰਡ ਖੜਿਆਲ, ਜਿੱਥੇ ਅਮਰ ਸ਼ਹੀਦ ਸਰਦਾਰ ਸੇਵਾ ਸਿੰਘ ਠੀਕਰੀਵਾਲ ਵਾਲਾ ਸਾਹਿਬ ਆਪਣੀ ਇੱਕ ਆਜ਼ਾਦੀ ਰਾਜਿਆਂ ਦੇ ਰਾਜ ਤੋਂ ਲੈਣ ਵਾਸਤੇ ਪ੍ਰਜਾ ਮੰਡਲ ਰਾਹੀਂ, ਅਕਾਲੀ ਲਹਿਰ ਰਾਹੀਂ, ਸਿੰਘ ਸਭਾ ਲਹਿਰ ਰਾਹੀਂ ਸਪੀਚ ਦੇ ਕੇ ਗਏ ਸੀ, ਜਿਸ ਤਹਿਤ ਉਹਨਾਂ ਦੀ ਗ੍ਰਿਫਤਾਰੀ ਹਿਦਾਇਤ ਏ ਮੁਲਕ ਪੋ ਅਠਾਰਾਂ ਸੌ ਚੁਰਾਸੀ ਮਹਾਰਾਜਾ ਭੁਪਿੰਦਰ ਸਿੰਘ ਨੇ ਉਹਨਾਂ ਦੇ ਉੱਤੇ ਇਲੀਗਲ ਗੈਦਰਿੰਗ ਦਾ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ 'ਚ ਗਾਲਤਾ, ਜਿੱਥੇ ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਉਸ ਸਥਾਨ ਤੇ ਇਕੱਤਰਿਤ ਸਾਧ ਸੰਗਤ ਜੀ, ਨਤਮਸਤਕ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅਗਲਾ ਜੋ ਕਾਨੂੰਨ ਸਰ ਸੇਵਾ ਸਿੰਘ ਠੀਕਰੀਵਾਲ ਤੇ ਲਾਏ ਗਏ ਸੀਗੇ, ਉਹ ਮਹਾਰਾਜਾ ਭੁਪਿੰਦਰ ਸਿੰਘ ਨੇ ਹਿਦਾਇਤ ਏ ਮੁਲਕ ਪੋ ਅਠਾਰਾਂ ਸੌ ਚੁਰਾਸੀ 'ਚ ਕਿ ਬਿਨਾਂ ਆਗਿਆ ਤੋਂ ਤੁਸੀਂ ਇਕੱਠੇ ਹੋ ਗਏ, ਇਹ ਇਲੀਗਲ ਗੈਦਰਿੰਗ ਹੈ। ਉਹ ਨਿਕਲੇ ਸੀਗੇ ਆਈਪੀਸੀ ਅਠਾਰਾਂ ਸੌ ਸੱਠ ਚੋਂ। ਇਹ ਕਿਹੜੇ ਐ, ਇਹ ਤੁਸੀਂ ਸਾਰੇ ਜਾਣਦੇ ਹੋ। ਇਹ ਸੀਆਰਪੀਸੀ ਦਾ ਧਾਰਾ ਇੱਕ ਸੌ ਚੁਤਾਲੀ ਹੈ ਤੇ ਜਿਹੜਾ ਤੁਹਾਨੂੰ ਬਿਨਾਂ ਪੇਸ਼ ਕੀਤੇ ਮੈਜਿਸਟ੍ਰੇਟ ਐਸਡੀਐਮ ਦੇ ਸਾਹਮਣੇ ਦਸਤਖਤ ਕਰਾ ਕੇ ਬਿਨਾਂ ਕਿਸੇ ਕਾਰਵਾਈ ਤੋਂ ਅੰਦਰ ਕਰ ਸਕਦਾ ਹੈ, ਉਹ ਉਸ ਸਮੇਂ ਅੰਗਰੇਜ਼ਾਂ ਨੇ ਸੀਆਰਪੀਸੀ ਦਾ ਇੱਕ ਸੌ ਸੱਤ, ਇੱਕ ਸੌ ਇਕਵੰਜਾ ਬਣਾਤਾ ਸੀਗਾ। ਔਰ ਇਸੀ ਤਰ੍ਹਾਂ ਧਾਰਾ ਇੱਕ ਸੌ ਚੁਤਾਲੀ ਆਈਪੀਸੀ ਦੀ ਸੀਗੀ, ਇੱਕ ਸੌ ਇਕਤਾਲੀ, ਇੱਕ ਸੌ ਚੌਵੀ ਏ ਜਿਹੜੀ ਕਹਿੰਦੀ ਸੀ ਕਿ ਤੁਸੀਂ ਦੇਸ਼ ਧਰੋਹੀ ਦੇ ਇਲਜ਼ਾਮ 'ਚ ਅੰਦਰ ਹੋ ਸਕਦੇ ਹੋ। ਹੁਣ ਇਹਦੇ ਵਿੱਚ ਰੌਲਾ ਕੀ ਹੈ? ਜਿਹੜੀ ਜਮਹੂਰੀਅਤ ਹੈ, ਇੱਕ ਤਾਂ ਹੋ ਗਿਆ ਰਾਜੇ ਦਾ ਰਾਜ, ਇੱਕ ਹੋ ਗਿਆ ਆਜ਼ਾਦ ਬੰਦਿਆਂ ਦਾ ਆਜ਼ਾਦ ਮੁਲਕ, ਜਿਹਦੇ ਵਿੱਚ ਪਹਿਲਾਂ ਇੱਕ ਵਕੀਲ ਨੇ ਤੁਹਾਡੇ ਪੱਖ 'ਚ ਪੇਸ਼ ਹੋ ਕੇ ਜੱਜ ਦੇ ਸਾਹਮਣੇ ਜਿਹੜਾ ਤੁਹਾਡੇ ਉੱਤੇ ਕੇਸ ਲੱਗਿਆ ਉਹਦੇ ਤੁਹਾਡੇ ਪੱਖ ਦੀ ਗੱਲ ਕਰਕੇ ਫਿਰ ਜੱਜ ਨੇ ਡਿਸਾਈਡ ਕਰਨਾ ਹੈ ਤੁਸੀਂ ਗੁਨਾਹਗਾਰ ਹੋ ਕਿ ਨਹੀਂ। ਉਹ ਮੁਲਕ ਆਜ਼ਾਦੀ ਦਾ ਤਾਂ ਕਹਾਉਂਦਾ ਹੈ ਕਿ ਤੁਹਾਨੂੰ ਬਿਨਾਂ ਕਚਹਿਰੀਆਂ ਤੋਂ ਉਹ ਗ੍ਰਿਫਤਾਰ ਨਹੀਂ ਕਰ ਸਕਦਾ ਹੈਗਾ। ਪਰ ਜਿਹੜੀਆਂ ਆਹ ਧਾਰਾਵਾਂ ਹੈ, ਇਹਦੇ ਵਿੱਚ ਬਿਨਾਂ ਜੱਜ ਦੇ ਤੁਹਾਨੂੰ ਚੱਕਿਆ ਜਾ ਸਕਦਾ ਹੈਗਾ। ਇਹ ਜਿਹੜੇ ਕਾਨੂੰਨ ਹੈ, ਇਹਨਾਂ ਦਾ ਇੱਕ ਬਹੁਤ ਭਿਅੰਕਰ ਰੂਪ ਵੀ ਅੱਗੇ ਆ ਗਿਆ। ਉਹਦੇ ਵਿੱਚ ਜਿਹੜਾ ਡਿਫੈਂਸ ਆਫ ਇੰਡੀਆ ਐਕਟ ਸੀਗਾ, ਜਿਹੜਾ ਦੂਜੀ ਵਿਸ਼ਵ ਜੰਗ ਦੇ ਵਿੱਚ ਲਾਗੂ ਹੋ ਗਿਆ, ਜਿਹੜਾ ਅੱਗੇ ਜਾ ਕੇ ਰਾਉਲੈਟ ਐਕਟ ਬਣ ਗਿਆ, ਜਿਸ ਤਹਿਤ ਜਲਿਆਂਵਾਲਾ ਬਾਗ ਹੋਇਆ, ਉਹਦੇ ਵਿੱਚ ਬਿਨਾਂ ਜੱਜ ਦੇ ਪੇਸ਼ ਕੀਤੇ ਤੁਹਾਨੂੰ ਚੱਕ ਕੇ ਅੰਦਰ ਲੈ ਜਾਂਦੇ ਸੀਗੇ। ਤੇ ਸਾਧ ਸੰਗਤ ਜੀ, ਇਹ ਜਿਹੜੇ ਕਾਨੂੰਨੇ ਕਾਨੂੰਨ ਹੈ, ਇਹਨਾਂ ਦੇ ਬਰਖਲਾਫ ਇੱਕ ਯੋਧਾ ਬੋਲਿਆ। ਉਹ ਸੀਗਾ ਕੌਣ? ਉਹ ਸ਼ਹੀਦ ਸੇਵਾ ਸਿੰਘ ਠੀਕਰੀਵਾਲਾ, ਜਿਨੇ ਇੱਥੇ ਖੜ ਕੇ ਆਪਣੇ ਮਨ ਦੇ ਵਲਵਲੇ ਕੱਢ ਕੇ ਇਸ ਨਗਰ ਦੇ ਵਿੱਚ ਉਹਨੇ ਸਪੀਚ ਕੀਤੀ ਔਰ ਉਸ ਰਾਜ ਨੂੰ ਉਂਗਲ ਚਾ ਕੇ ਜੋ ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਖਾਇਆ, ਬਾਬਰ ਤੂੰ ਹੈ ਜਾਬਰ, ਉਂਗਲ ਚੱਕ ਕੇ ਭੂਪੀ ਨੂੰ ਕਿਹਾ ਉਹਨਾਂ ਨੇ, ਜਿਸ ਦਾ ਨਤੀਜਾ ਸੀਗਾ ਕਿ ਉਹਨਾਂ ਨੂੰ ਅੰਦਰ ਹੋਣਾ ਪਿਆ। ਪਰ ਇਹ ਪਹਿਲਾ ਕੰਮ ਨਹੀਂ ਸੀ ਜੋ ਸਰ ਸੇਵਾ ਸਿੰਘ ਨੇ ਕੀਤਾ ਸੀ। ਸਰ ਸੇਵਾ ਸਿੰਘ ਹੋਣਾ ਨੇ ਉਸ ਤੋਂ ਪਹਿਲਾਂ ਸਿੰਘ ਸਭਾ ਲਹਿਰ 'ਚ ਹਿੱਸਾ ਲਿੱਤਾ। ਹੁਣ ਉਹ ਕੀ ਮੰਗ ਕਰਦੀ ਸੀ? ਜਿਹੜੇ ਮਹੰਤ ਦਾਅਵੇਦਾਰ ਗੁਰੂ ਘਰਾਂ ਦੀ ਗੋਲਕ ਦੇ ਬਣ ਗਏ ਸੀ, ਸ਼ਰਾਬ, ਕਬਾਬ, ਜੋਤਿਸ਼ ਵਿੱਦਿਆ, ਨਾਚ, ਜਿਹੜੇ ਜਾਤ ਪਾਤ ਨੂੰ ਵਖਰੇਵਾਂ ਦਿਖਾਉਣਾ, ਇਹ ਸਾਡੇ ਗੁਰੂ ਘਰਾਂ 'ਚ ਵੜ ਗਏ ਸੀਗੇ ਤੇ ਉਹਨਾਂ ਨੂੰ ਕੱਢਣ ਵਾਸਤੇ, ਪੰਥ ਦਾ ਰਾਜ ਲਿਆਉਣ ਵਾਸਤੇ, ਸਾਨੂੰ ਗੁਰੂ ਘਰਾਂ ਨੂੰ ਆਜ਼ਾਦ ਕਰਨ ਵਾਸਤੇ ਸਿੰਘ ਸਭਾ ਲਹਿਰ 'ਚ ਉਹਨਾਂ ਨੇ ਹਿੱਸਾ ਲੈ ਕੇ ਜਿੱਤਾਂ ਪ੍ਰਾਪਤ ਕੀਤੀਆਂ, ਐਸਜੀਪੀਸੀ ਦੇ ਕਾਰਜਕਾਰੀ ਪ੍ਰਧਾਨ ਬਣੇ ਔਰ ਨਾਲ ਹੀ ਅਕਾਲੀ ਦਲ ਦੇ ਵਿੱਚ ਉਹ ਭਰਤੀ ਹੋ ਕੇ ਗਏ। ਸਾਧ ਸੰਗਤ ਜੀ, ਸਰ ਸੇਵਾ ਸਿੰਘ ਨੇ ਉਹ ਜਮਹੂਰੀਅਤ ਜਿਹੜੀ ਸਾਨੂੰ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਨੇ ਦਵਾਈ ਸੀ, ਉਹਦੇ ਪੱਖ 'ਚ ਸੰਘਰਸ਼ ਕੀਤਾ ਤੇ ਸਾਡੇ ਗੁਰੂ ਘਰਾਂ ਨੂੰ ਆਜ਼ਾਦ ਕਰਕੇ ਪੰਥ ਦੇ ਹਵਾਲੇ ਬਖਸ਼ਿਆ।